ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨਾਂ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਇੱਥੇ ਹਾਜ਼ਰ ਹੋਏ। ਕਾਫੀ 1.5-2 ਮਹੀਨੇ ਤੋਂ ਹਾਜ਼ਰੀ ਨਹੀਂ ਲੱਗੀ ਤਾਂ ਮਹਿਸੂਸ ਹੁੰਦਾ ਸੀ ਮਨ 'ਚ ਵੀ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਜਿਹੜੀ ਲੱਗਣੀ ਚਾਹੀਦੀ। ਉਦੋਂ ਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ, ਬੜੀ ਵਧੀਆ ਢੰਗ ਨਾਲ ਹਾਜ਼ਰੀ ਜਿਹੜੀ ਭਰੀ ਗਈ ਹੈ। ਤਾਂ ਮੈਂ ਸ਼ੁਕਰਾਨਾ ਕਰਦਾ ਗੁਰੂ ਸਾਹਿਬ ਦਾ, ਗੁਰੂ ਰਾਮਦਾਸ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਕਿ ਜਿਨ੍ਹਾਂ ਨੇ ਆਪ ਹਾਜ਼ਰੀ ਜਿਹੜੀ ਲਵਾਈ ਹੈ, ਇਸ ਕਰਕੇ ਆਏ। ਬਾਕੀ ਸ਼੍ਰੋਮਣੀ ਅਕਾਲੀ ਦਲ ਦਾ ਵਿਸਤਾਰ ਜਿਹੜਾ ਉਹ ਤੇ ਚੱਲੀ ਜਾ ਰਿਹਾ ਨਾਲ ਨਾਲ, ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਔਰ ਕਾਫੀ ਦ੍ਰਿੜਤਾ ਦੇ ਨਾਲ ਜਿਹੜੇ ਸਾਰੇ ਵਰਕਰ ਸਾਹਿਬਾਨ ਉਹ ਲੱਗੇ ਨੇ। ਮੈਂ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਹਦੇ ਵਿੱਚ ਸਾਰਿਆਂ ਨੂੰ ਸੇਵਾ ਜਿਹੜੀ ਉਹ ਬਖਸ਼ਿਸ਼ ਕੀਤੀ ਹੈ, ਤੇ ਆਸ ਕਰਦੇ ਹਾਂ ਕਿ ਆਪ ਆਪਣੇ ਜਿਹੜੇ ਉਹਨਾਂ ਨੇ ਬੰਦੇ ਜਿਹੜੇ ਲਏ ਨੇ, ਉਹ ਆਪੋ ਆਪਣੀ ਜ਼ਿੰਮੇਵਾਰੀਆਂ ਸਮਝਣਗੇ ਤੇ ਸੇਵਾ ਪੂਰੀ ਬਖੂਬੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਔਰ ਹੋਰ ਵਧੀਆ ਢੰਗ ਨਾਲ ਲੋਕਾਂ ਦੀ ਸੇਵਾ ਕਰਨ ਵਾਸਤੇ ਆਪਣਾ ਜਿਹੜਾ ਸਮਾਂ ਉਹ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਗੇ।
34 ਮੈਂਬਰੀ ਕਮੇਟੀ ਬਣਾਈ ਗਈ ਹੈ ਸ਼ਤਾਬਦੀਆਂ ਮਨਾਉਣ ਦੇ ਲਈ ਔਰ ਮੀਟਿੰਗ ਵੀ ਰੱਖੀ ਗਈ ਹੈ, ਕਿਵੇਂ ਦੇ ਉਪਰਾਲੇ ਕੀਤੇ ਜਾਣ?
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਜਿਹੜਾ ਔਰ ਉਹ 350 ਸਾਲਾ ਜਿਹੜਾ ਮਨਾਇਆ ਜਾ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਵਧਾਈ ਵੀ ਦਿੰਦਾ। ਔਰ ਉਹਦੇ ਵਿੱਚ ਜਿਹੜੇ ਜਿਹੜੇ ਵੀ ਉਹਨਾਂ ਨੇ ਪ੍ਰਬੰਧ ਵਾਸਤੇ ਸਿਸਟਮ ਲਈ ਮੈਂਬਰ ਸਾਹਿਬਾਨ ਲਏ ਨੇ, ਸੰਤ ਮਹਾਂਪੁਰਸ਼ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਨੇ ਜਾਂ ਹੋਰ ਬੁੱਧੀਜੀਵੀ ਨੇ, ਉਹ ਸਾਰੇ ਆਪੋ ਆਪਣੇ ਮੀਟਿੰਗ ਦੇ ਵਿੱਚ ਵਿਚਾਰ ਜਿਹੜੇ ਉਹ ਰੱਖਣਗੇ ਵੀ ਕਿਹੜੇ ਢੰਗ ਦੇ ਨਾਲ ਵਧੀਆ ਢੰਗ ਨਾਲ ਜਿਹੜੀ ਮਰਜ਼ਾਦਾ ਅਨੁਸਾਰ ਜਿਹੜਾ ਉਹ ਗੁਰੂ ਸਾਹਿਬ ਦਾ ਜਿਹੜਾ 350 ਸਾਲਾ ਉਹ ਮਨਾਇਆ ਜਾਵੇ ਤੇ ਸਮੁੱਚੀ ਮਾਨਵਤਾ ਨੂੰ, ਸਮੁੱਚੇ ਸਿੱਖ ਪੰਥ ਦੇ ਵਿੱਚ ਸਮੁੱਚੀ ਸਾਡੀ ਜਿਹੜੀ ਯੂਥ ਹੈ, ਆਉਣ ਵਾਲੀ ਬੱਚੀਆਂ ਬੱਚੇ ਆ, ਉਹਨਾਂ ਨੂੰ ਕਿਸ ਢੰਗ ਨਾਲ ਜਿਹੜਾ ਵਧੀਆ ਮੈਸੇਜ ਜਿਹੜਾ ਉਹ ਜਾਣਾ ਚਾਹੀਦਾ, ਤਾਂ ਜੋ ਵੱਧ ਤੋਂ ਵੱਧ ਗੁਰੂ ਨਾਲ ਵੀ ਜੁੜਨ। ਇਹੋ ਜਿਹੀਆਂ ਸ਼ਤਾਬਦੀਆਂ ਤੋਂ ਵੇਖ ਕੇ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਗੱਲ ਬਣੇ ਕਿ ਅਸੀਂ ਸਿੱਖ ਵੀ ਸਜੀਏ, ਅੰਮ੍ਰਿਤ ਵੀ ਛਕੀਏ, ਗੁਰੂ ਨਾਲ ਵੀ ਜੁੜੀਏ, ਗੁਰੂ ਵਾਲੇ ਵੀ ਬਣੀਏ। ਮੈਂ ਸਮਝਦਾ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚੋਂ ਇਹੋ ਜਿਹੀਆਂ ਸ਼ਤਾਬਦੀਆਂ ਜਿਹੜੀਆਂ ਗੁਰੂ ਸਾਹਿਬਾਂ ਦੀਆਂ ਆਪਾਂ ਮਨਾਉਂਦੇ ਹਾਂ, ਉਹਦੇ ਵਿੱਚੋਂ ਬੱਚਿਆਂ ਦੇ ਕਾਫੀ ਜਿਹੜੇ ਬੱਚੇ ਉੱਥੇ ਜਾਂਦੇ ਨੇ, ਵੇਖਦੇ ਨੇ ਜਦੋਂ, ਉਹ ਫਿਰ ਉਹਨਾਂ ਦੇ ਮਨ ਤੇ ਕਾਫੀ ਹੁੰਦਾ ਵੀ ਅਸੀਂ ਜਿਹੜੇ ਗੁਰੂ ਨਾਲ ਜੁੜ ਕੇ ਤੇ ਗੁਰੂ ਵਾਲੇ ਵੀ ਬਣੀਏ ਤੇ ਜਿਹੜਾ ਮਹਾਰਾਜ ਦੀ ਕਿਰਪਾ ਦੇ ਨਾਲ ਉਹਦਾ ਪ੍ਰਸਾਰ ਵੀ ਹੋਰ ਜਿਹੜਾ ਉਹ ਪ੍ਰਚਾਰ ਕਰੀਏ। ਇਸ ਕਰਕੇ ਸਾਰੀ ਜਿਹੜੀ ਉੱਧਰ ਮੀਟਿੰਗ ਉਹਦੇ ਵਿੱਚ ਆਪੋ ਆਪਣੇ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਸੰਤ ਮਹਾਂਪੁਰਸ਼ ਨੇ ਔਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਨੇ, ਬੁੱਧੀਜੀਵੀ, ਉਹ ਵਿਚਾਰ ਉੱਥੇ ਰੱਖਣਗੇ, ਫਿਰ ਉਹਦੇ ਹਿਸਾਬ ਨਾਲ ਜਿਹੜਾ ਪ੍ਰੋਗਰਾਮ ਬਣੇਗਾ ਉਹ ਮੌਕੇ ਤੇ ਅਜੇ ਮੀਟਿੰਗ ਪਹਿਲੀ ਵਾਲੀ ਹੋਰ ਵੀ ਹੋਣਗੀਆਂ, ਉਹਦੇ ਵਿੱਚ ਫਿਰ ਉਸ ਹਿਸਾਬ ਦੇ ਨਾਲ ਸਾਰਾ ਕੁਝ ਕੀਤਾ ਜਾਵੇ।